ਹਾਂਜੀ, Advocate Gurpyar Singh, Punjab and Haryana High Court. Basically ਆਪਾਂ ਦੇਖ ਰਹੇ ਹਾਂ ਪਿਛਲੇ ਦੋ ਤਿੰਨ ਦਿਨ ਤੋਂ ਜੋ ਪਟਿਆਲੇ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਦੁਆਰਾ ਕਰਨਲ ਸਾਹਿਬ ਦੇ ਕਰਨਲ ਦੇ ਪਰਿਵਾਰ ਦੀ ਜਿਹੜੀ ਕੁੱਟਮਾਰ ਕੀਤੀ ਗਈ ਹੈ, ਉੱਥੇ ਜੋ ਵੀ ਲੜਾਈ ਹੋਈ ਹੈ, ਉਹਦੇ ਬਾਰੇ ਥੋੜ੍ਹੀ ਜਿਹੀ ਆਪਾਂ ਚਰਚਾ ਅੱਜ ਕਰਾਂਗੇ। ਲਾਅ ਦੇ ਹਿਸਾਬ ਨਾਲ ਕੀ ਸਹੀ ਹੈ, ਕੀ ਗਲਤ ਹੈ, ਉਹਦੇ ਬਾਰੇ ਥੋੜ੍ਹੀ ਜਿਹੀ ਗੱਲ ਹੈ। ਕਿਸੇ ਦਾ ਇਹਦੇ ਵਿੱਚ ਵੀਡੀਓ ਦੇ ਵਿੱਚ ਇਹ ਨਹੀਂ ਹੈਗਾ ਵੀ ਅਸੀਂ ਕਰਨਲ ਦੀ ਫੈਮਿਲੀ ਦਾ ਪੱਖ ਪੂਰਦੇ ਹਾਂ ਜਾਂ ਪੰਜਾਬ ਪੁਲਿਸ ਦਾ ਪੱਖ ਪੂਰਦੇ ਹਾਂ। ਜੋ ਗਲਤ ਹੈ ਉਹ ਸਹੀ ਹੈ। ਦੇਖੋ, ਬਾਕੀ ਤਾਂ ਜੋ ਆਪਾਂ ਦੇਖ ਰਹੇ ਹਾਂ, ਐਸਐਸਪੀ patiala ਨੇ ਜੋ ਇਹਦੇ ਉੱਪਰ ਸਟੈਪ ਲਿਆ ਜਾਂ ਕਰਨਲ ਸਾਹਿਬ ਦੇ ਵਾਈਫ ਦੀ ਜੋ ਵੀਡੀਓਜ਼ ਆਈ ਸੀ, ਉਹਦੇ ਉੱਪਰ ਉਹ ਕਹਿ ਰਹੇ ਨੇ ਵੀ ਸਾਡੇ ਲਵੇ ਜਿਹੜੇ ਐਵੀਡੈਂਸ ਨੇ, ਵੀਡੀਓ ਐਵੀਡੈਂਸ ਜਾਂ ਆਡੀਓ ਐਵੀਡੈਂਸ ਜੋ ਵੀ ਉਹਨਾਂ ਲਵੇ ਹੈਗੇ ਨੇ, ਚਲੋ ਉਹਨਾਂ ਦੀ ਕਸਟਡੀ ਦੇ ਵਿੱਚ ਹੈਗੇ ਨੇ। ਮੇਨਲੀ ਤਾਂ ਦੇਖੋ ਐਵੀਡੈਂਸ ਤੋਂ ਹੀ ਗੱਲ ਵੱਜਦੀ ਹੈ ਵੀ ਕੀ ਘਟਨਾ ਉੱਥੇ ਹੋਈ ਹੋਊਗੀ। ਹੁਣ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਜੋ ਵਾਇਰਲ ਹੋ ਰਹੀ ਹੈ, ਉਹਦੇ ਉੱਪਰ ਲੱਤਾਂ ਵੀ ਮਾਰ ਰਹੇ ਨੇ, ਮਾਰਕੁੱਟ ਵੀ ਕਰ ਰਹੇ ਨੇ ਜਿਹੜੇ ਬਾਰਾਂ ਮੁਲਾਜ਼ਮ ਨੇ ਜਾਂ ਜਿੰਨੇ ਵੀ ਮੁਲਾਜ਼ਮ ਨੇ, ਉਹਨਾਂ ਦਾ ਫੇਸ ਨਜ਼ਰ ਆ ਰਿਹਾ ਹੈ ਜਾਂ ਕੁਛ ਵੀ ਹੈ, ਉਹ ਐਵੀਡੈਂਸ ਦੀ ਉੱਪਰ ਦੀ ਹੀ ਗੱਲ ਹੈ। ਦੂਜੀ ਗੱਲ, ਕੰਪਲੇਟੈਂਟ ਉੱਥੇ ਜਿਹੜਾ ਹੈਗਾ ਸੀ ਮੈਗੀ ਵਾਲਾ ਬਣਾ ਲਿਆ, ਮੈਨੂੰ ਉਹ ਸਮਝ ਨਹੀਂ ਆਉਂਦੀ ਉਹ ਕੰਪਲੇਟੈਂਟ ਕਿਵੇਂ ਬਣ ਜਾਊਗਾ। ਪਹਿਲਾ ਪੁਆਇੰਟ ਤਾਂ ਇਹ ਚੀਜ਼ ਦਾ ਉੱਤੇ ਸਭ ਤੋਂ ਵੱਡਾ ਜਿਹੜਾ ਇਹਦੇ ਵਿੱਚ ਨਿਕਲ ਕੇ ਚੀਜ਼ ਆਉਂਦੀ ਹੈ। ਮੈਂ ਐਸਐਸਪੀ ਸਾਹਿਬ ਤੋਂ ਇਹ ਪੁੱਛਣਾ ਚਾਹੁੰਦਾ ਵੀ ਇਹ ਕਿੱਥੇ ਕਿਹੜੇ ਹਿਸਾਬ ਕਿਤਾਬ ਦੇ ਨਾਲ ਉਹ ਕੰਪਲੇਟੈਂਟ ਬਣ ਗਿਆ? ਮੈਗੀ ਵਾਲੇ ਦੇ ਨਾਲ ਨਾ ਤਾਂ ਕੋਈ ਲੜਾਈ ਹੋਈ ਹੈ, ਠੀਕ ਹੈ, ਨਾ ਮੈਗੀ ਵਾਲੇ ਦਾ ਕੋਈ ਲਾਗਾ ਤਾਗਾ ਹੈ। ਦੋ ਧਿਰਾਂ ਦੇ ਵਿੱਚ ਲੜਾਈ ਹੋਈ ਹੈ। ਇੱਥੇ ਤਾਂ ਜਿਹੜਾ ਪਰਚਾ ਉਹ ਕ੍ਰਾਸ ਪਰਚਾ ਵੀ ਬਣ ਸਕਦਾ ਜਾਂ ਉਹਨਾਂ ਦੇ ਉੱਪਰ ਵੀ ਬਣ ਸਕਦਾ। ਕੰਪਲੇਟੈਂਟ ਕਰਨਲ ਸਾਹਿਬ ਨੇ, ਉਦੋਂ ਬਾਅਦ ਜੇ ਮੁਲਾਜ਼ਮ ਨੇ ਕਿਹਾ ਵੀ ਸਾਡੇ ਕੋਲ ਭਾਈ ਇਹਨਾਂ ਨੇ ਸਾਡੇ ਮਾਰਿਆ ਜਾਂ ਗਾਲੀ ਗਲੋਚ ਕੀਤੀ ਹੈ, ਜੇ ਕੋਈ ਐਵੀਡੈਂਸ ਹੈਗਾ ਤਾਂ ਉਹਨਾਂ ਦੇ ਕ੍ਰਾਸ ਪਰਚਾ ਬਣ ਜਾਊਗਾ। ਕੰਪਲੇਟੈਂਟ ਪਹਿਲੀ ਗੱਲ ਤਾਂ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਉਹ ਗੱਬਾ ਨੇ ਕਿਵੇਂ ਗਿਆ, ਜਿਹੜਾ ਮੈਗੀ ਵਾਲਾ ਬੰਦਾ, ਉਹ ਤਾਂ ਸਮਝ ਤੋਂ ਬਾਹਰ ਹੈ। ਚਲੋ ਬਾਕੀ ਸਬੂਤਾਂ ਦੇ ਆਧਾਰ 'ਤੇ ਵੱਧ ਪਤਾ ਹੋਊ ਇਹਨਾਂ ਨੂੰ। ਹੁਣ ਦੂਜੀ ਗੱਲ, ਹੁਣ ਐਫ ਆਈ ਆਰ ਕੀਤੀ ਹੈ ਉਹ ਨੌ ਨਾਮ ਦੇ ਉੱਤੇ ਕੀਤੀ ਹੈ, ਪਤਾ ਵੀ ਲੱਗ ਰਿਹਾ ਵੀਡੀਓ ਦੇ ਵਿੱਚ ਸਰੇਆਮ ਦਿਸ ਰਹੇ ਨੇ ਵੀ ਭਾਈ ਇਹ ਬੰਦੇ ਨੇ ਬਾਈ ਨੇਮ ਜਿਹੜੀ ਐਫ ਆਈ ਆਰ ਹੈ ਉਹ ਵੀ ਕਿਤੇ ਦਿਸ ਨਹੀਂ ਰਹੀ ਹੈਗੀ। ਹੁਣ ਦੂਜੀ ਗੱਲ ਜਿਹੜੀ ਇਹਦੇ ਵਿੱਚ ਨਿਕਲ ਕੇ ਆ ਰਹੀ ਹੈ, ਬੀ ਐਨ ਐਸ ਦੇ ਵਿੱਚ ਇਹ ਵੀ ਚੀਜ਼ ਹੈਗੀ ਆ ਵੀ ਜਦੋਂ ਆਪਾਂ ਕਿਸੇ ਦੋਸ਼ੀਆਂ ਨੂੰ ਜੋ ਲੀਗਲੀ ਕਾਰਵਾਈ ਜਾਂ ਲੀਗਲੀ ਪਨਿਸ਼ਮੈਂਟ ਦੇ ਹੱਕਦਾਰ ਬਣਦੇ ਨੇ, ਜੇ ਉਹਨਾਂ ਨੂੰ ਕੋਈ ਬਚਾਉਂਦਾ ਹੈ, ਚਾਹੇ ਉਹ ਕੋਈ ਵੀ ਹੋਵੇ, ਐਸਐਸਪੀ ਹੋਵੇ, ਡੀਜੀਪੀ ਹੋਵੇ, ਆਈਜੀ ਹੋਵੇ, ਕੋਈ ਵੀ ਹੋਵੇ, ਜੇ ਉਹਨਾਂ ਨੂੰ ਬਚਾਊਗਾ ਪਬਲਿਕ ਸਰਵੈਂਟ ਤਾਂ ਉਹ ਵੀ ਭਾਗੀਦਾਰੀ ਬਣਦਾ ਉਸ ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਜਿਹੜੀ ਹੈਗੀ ਆਪਣੀਆਂ ਡਿਸਓਬੇ ਜਿਹੜੇ ਡਿਊਟੀ ਸੀ ਜਿਹੜੀਆਂ ਇੱਕ ਸੌ ਛਿਆਹਠ ਏ, ਇੱਕ ਸੌ ਛਿਆਹਠ ਆਈ ਪੀ ਸੀ ਜਿਹੜੀ ਹੁੰਦੀ ਸੀ, ਇੱਕ ਸੌ ਅਠਾਨਵੇਂ ਨੜਿਨਵੇਂ ਬੀ ਐਨ ਐਸ ਦੇ ਵਿੱਚ, ਉਹਦਾ ਵਿੱਚ ਸਾਫ਼ ਤੌਰ 'ਤੇ ਆਪਣੀ ਡਿਊਟੀ ਨੂੰ ਡਿਸਓਬੇ ਕਰਦਾ ਮਾਨਯੋਗ ਜੋ ਐਸਐਸਪੀ ਨੇ ਪਟਿਆਲੇ ਦੇ, ਉਹ ਵੀ ਨਜ਼ਰ ਆ ਰਹੇ ਨੇ ਕਿਤੇ ਨਾ ਕਿਤੇ। ਤਾਂ ਲਾਅ ਦੇ ਅਕੋਰਡਿੰਗ ਹੀ ਕੰਮ ਕਰਨਾ ਚਾਹੀਦਾ ਇਹਦੇ ਵਿੱਚ। ਤਾਂ ਜੋ ਐਸਐਸਪੀ ਦੀਆਂ ਬੀ ਐਨ ਐਸ ਦੇ ਵਿੱਚ ਜੋ ਡਿਊਟੀਆਂ ਬਣਦੀਆਂ ਨੇ, ਜੋ ਇੱਕ ਲਾਅ ਦੇ ਅਕੋਰਡਿੰਗ ਕੰਮ ਕਰਨਾ ਚਾਹੀਦਾ, ਆਪਦੀਆਂ ਡਿਊਟੀਜ਼ ਨੂੰ ਡਿਸਓਬੇ ਨਾ ਕੀਤਾ ਜਾਵੇ। ਅਤੇ ਜੋ ਕਰਨਲ ਸਾਹਿਬ ਦੇ ਦੁਆਰਾ ਜੋ ਕੰਪਲੇਂਟ ਦਿੱਤੀ ਗਈ ਹੈ, ਉਹਨਾਂ ਦਾ ਮੈਡੀਕਲ ਰਿਕਾਰਡ ਵੀ ਉਹਦੇ ਵਿੱਚ ਪੇਸ਼ ਹੈਗਾ, ਐਮ ਐਲ ਆਰ ਵੀ ਕੱਟੀ ਹੋਣੀ ਹੈ, ਤਾਂ ਉਹਦੇ ਖਿਲਾਫ ਜੋ ਬਣਦੀ ਸੈਕਸ਼ਨਸ ਹੈਗੇ ਨੇ, ਜੇ ਕੋਈ ਕੌਂਜੂਗਲ ਅਫੈਂਸ ਬਣਦਾ, ਮਾਰ ਕੁੱਟਣ ਦੀਆਂ ਧਮਕੀਆਂ ਦੇ ਰਹੇ ਨੇ, ਜੇ ਕੋਈ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ, ਜਾਂ ਕੋਈ ਅਟੈਂਸ਼ਨ ਲਈ ਲੱਗ ਰਿਹਾ ਵੀ ਇੱਥੇ ਅਟੈਂਪਟ ਟੂ ਮਰਡਰ ਕਰਨ ਦੀ ਵੀ ਕੋਸ਼ਿਸ਼ ਕੀਤੀ ਹੋ ਸਕਦੀ ਹੈ, ਜੇ ਹੈਗੀ ਹੈ ਤਾਂ ਉਹ ਵੀ ਸੈਕਸ਼ਨਸ ਇਹਦੇ ਉੱਪਰ ਲੱਗਦੇ ਹੋਣ, ਜੇ ਨਹੀਂ ਹੈਗਾ ਤਾਂ ਫਿਰ ਉਹ ਬਣਦਾ ਹੀ ਨਹੀਂ ਹੈਗਾ। ਬਾਕੀ ਜੇ ਕੌਂਜੂਗਲ ਅਫੈਂਸ ਇਹਦੇ ਵਿੱਚ ਬਣਦੇ ਨੇ ਤਾਂ definitely Lalita Kumari versus State of Bihar ਦੀ ਜਿਹੜੀ ਜੱਜਮੈਂਟ ਹੈ, ਤਾਂ ਮੰਡੇਟਰੀ ਐਫ ਆਈ ਆਰ ਜਿਹੜੀ ਹੈਗੀ ਹੈ ਰਜਿਸਟਰਡ ਇਹਦੇ ਉੱਪਰ ਹੋਣੀ ਚਾਹੀਦੀ ਹੈ। ਬਾਕੀ ਦੇਖੋ, ਪੁਲਿਸ ਦੀ ਆਪਦੀ ਮਰਜ਼ੀ ਹੈ, ਜੇ ਨਹੀਂ ਹੋਊਗੀ ਤਾਂ ਨਹੀਂ ਹੋਊਗੀ। ਬਾਕੀ ਸਸਪੈਂਡ ਕਰਨਾ, ਸਸਪੈਂਡ ਕਰਕੇ ਇਹ ਕੋਈ ਮਤਲਬ ਕੋਈ ਸਿਸਟਮ ਨਹੀਂ ਹੈਗਾ। ਬਟ ਜੇ ਕੋਈ ਕ੍ਰਾਈਮ ਕਰ ਰਿਹਾ, ਜੇ ਕੱਲ੍ਹ ਨੂੰ ਕੋਈ ਮਾਰਕੁੱਟ ਹੁੰਦੀ ਹੈ, ਵੈਸੇ ਵੀ ਐਫ ਆਈ ਆਰ ਨਾਲ ਰਜਿਸਟਰਡ ਹੋ ਜਾਂਦੀਆਂ ਨੇ, ਠੀਕ ਹੈ, ਤਾਂ ਡੈਫੀਨੇਟਲੀ ਇਹਨਾਂ ਦੇ ਉੱਪਰ ਜਿਹੜੀ ਬਣਦੀ ਕਾਰਵਾਈ ਹੈ, ਜਿੰਨੇ ਮੁਲਾਜ਼ਮਾਂ ਦੇ ਖਿਲਾਫ ਕੋਈ ਐਵੀਡੈਂਸਸ ਹੈਗੇ ਨੇ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਐਸ ਐਸ ਪੀ ਸਾਹਿਬ ਨੂੰ ਕਰ ਲੈਣੀ ਚਾਹੀਦੀ ਹੈ। ਤੋਂ ਆਪਦੀ ਵੀ ਡਿਊਟੀ ਨੂੰ ਡਿਸਓਬੇ ਨਹੀਂ ਕਰਨਾ ਚਾਹੀਦਾ, ਕਿਉਂਕਿ ਤੁਸੀਂ ਵੀ ਫਿਰ ਇੱਕ ਸੌ ਨੜਿਨਵੇਂ, ਇੱਕ ਸੌ ਅਠਾਨਵੇਂ ਬੀ ਐਨ ਐਸ ਦੀ ਜਿਹੜੀ ਸੈਕਸ਼ਨ ਦੇ ਵਿੱਚ ਬਾਊਂਡ ਕਰਦੇ ਹੋ, ਤੇ ਤੁਸੀਂ ਲੀਗਲੀ ਪਨਿਸ਼ਮੈਂਟ ਤੋਂ ਇਹਨਾਂ ਨੂੰ ਜੇ ਤੁਸੀਂ ਬਚਾ ਰਹੇ ਹੋ ਤਾਂ ਡੈਫੀਨੇਟਲੀ ਦੋ ਸੌ ਛਪੰਜਾ, ਸਤਵੰਜਾ ਬੀ ਐਨ ਐਸ ਦੇ ਵਿੱਚ ਤੁਸੀਂ ਫਾਲ ਕਰਦੇ ਹੋ, ਤਾਂ ਲਿਟੀਗੇਸ਼ਨ ਤੁਹਾਡੇ ਉੱਪਰ ਵੀ ਚੱਲ ਸਕਦੀਆਂ ਨੇ। ਸੋ ਇਸ ਕਰਕੇ ਕੋਈ ਧਮਕੀ ਨਹੀਂ ਹੈਗੀ, ਇਹ ਸਮਝਾਉਣ ਦੀ ਗੱਲ ਹੈ ਹਰ ਇੱਕ ਬੰਦੇ ਨੂੰ। ਹਰ ਇੱਕ ਬੰਦੇ ਨੂੰ ਲਾਅ ਦਾ ਵੀ ਪਤਾ ਹੋਣਾ ਚਾਹੀਦਾ ਵੀ ਧੱਕਾ ਕਿੱਥੇ ਹੁੰਦਾ। ਤੇ ਆਮ ਕਰਕੇ ਇਹ ਦੇਖਿਆ ਜਾਂਦਾ, ਮੈਂ ਵਾਰ-ਵਾਰ ਹਰ ਇੱਕ ਵੀਡੀਓ ਦੇ ਵਿੱਚ ਵੀ ਕਹਿਣਾ ਵੀ ਸਾਰੇ ਮੁਲਾਜ਼ਮ ਭਾਈ ਇਹ ਨਹੀਂ ਹੁੰਦੇ, ਬੁਰੇ ਨਹੀਂ ਹੁੰਦੇ, ਬਹੁਤ ਵਧੀਆ ਮੁਲਾਜ਼ਮ ਵੀ ਪੰਜਾਬ ਪੁਲਿਸ ਦੇ ਵਿੱਚ ਬੈਠੇ ਨੇ ਜੋ ਮਦਦ ਵੀ ਕਰਦੇ ਨੇ ਤੇ ਤੇ ਲਾਅ ਦੇ ਅਕੋਰਡਿੰਗ ਹੀ ਕੰਮ ਕਰਦੇ ਨੇ ਜੋ ਹੁੰਦਾ। ਸੋ ਇਸ ਕਰਕੇ ਇਹਨਾਂ ਦੇ ਉੱਪਰ ਜੇ ਐਵੀਡੈਂਸ ਦੇ ਜੋ ਵੀ ਹੈਗਾ, ਇਹਨਾਂ ਦੇ ਬਣਦੀ ਜਿਹੜੀ ਕਾਰਵਾਈ ਹੈ ਮੁਲਾਜ਼ਮਾਂ ਦੇ ਖਿਲਾਫ ਹੋਣੀ ਚਾਹੀਦੀ ਹੈ, ਪਰਚਾ ਵੀ ਦਰਜ ਹੋਣਾ ਚਾਹੀਦਾ। ਤੇ ਐਂਡ ਦੇ ਵਿੱਚ ਮੈਂ ਬੇਨਤੀ ਕਰਾਂਗਾ, ਮੈਂ ਕਰਨਲ ਸਾਹਿਬ ਦੀ ਜਿਹੜੀ ਵਾਈਫ ਦੀ ਜਿਹੜੀ ਵੀਡੀਓਜ਼ ਦੇਖੀਆਂ ਨੇ, ਉਹਨਾਂ ਦੇ ਕਾਫੀ ਜ਼ਿਆਦਾ ਵਿਚਾਰੇ ਉਹ ਇਮੋਸ਼ਨਲ ਹੋਏ ਹੋਏ ਨੇ। ਤੇ ਕਰਨਲ ਸਾਹਿਬ ਜੋ ਕਹਿੰਦੇ ਨੇ ਵੀ ਅਸੀਂ ਡੀ ਜੀ ਪੀ ਦੇ ਉਹਨਾਂ ਦੀ ਮੀਟਿੰਗ ਰੱਖੀ ਹੈ, ਵੀ ਅਸੀਂ ਉਹ ਮਿਲਦੇ ਨਹੀਂ ਹੈਗੇ, ਅੱਜ ਮਿਲਾਂਗੇ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਬਾਈ ਜੀ ਵੀ ਇੱਥੇ ਇਹੀ ਚੀਜ਼ ਹੁੰਦੀ ਹੈ, ਬਹੁਤ ਟਾਈਮ ਟਾਈਮ ਇੱਥੇ ਕੋਈ ਵੀ ਜਦੋਂ ਆਉਂਦਾ, ਅਸੀਂ ਵੀ ਜਾਂਦੇ ਹਾਂ ਤਾਂ ਉੱਥੇ ਵੇਟਿੰਗ ਕਰਨੀ ਪੈਂਦੀ ਹੈ, ਉਹਨਾਂ ਦੇ ਕੰਮਕਾਰ ਹੀ ਇੰਨੇ ਹੁੰਦੇ ਨੇ, ਕਈ ਵਾਰ ਆਫਿਸ ਦੇ ਵਿੱਚ ਆਉਂਦੀ ਨਹੀਂ ਹੈਗੇ, ਫਿਰ ਉੱਥੇ ਡਿਲੇ ਹੁੰਦੀ ਹੈ। ਇਸ ਕਰਕੇ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ, ਜੇ ਕਿਤੇ ਵੀ ਜਸਟਿਸ ਨਹੀਂ ਮਿਲਦਾ ਤਾਂ ਮਾਨਯੋਗ ਕੋਰਟ, ਮਾਨਯੋਗ ਹਾਈ ਕੋਰਟ, ਜੁਡੀਸ਼ੀਅਲ ਤੁਹਾਡੀ ਡਿਸਟ੍ਰਿਕਟ ਕੋਰਟ ਪਟਿਆਲਾ, ਤੁਸੀਂ ਉਹਨਾਂ ਦੀ ਹੈਲਪ ਜ਼ਰੂਰ ਲਓ ਇਹ ਚੀਜ਼ਾਂ ਦੇ ਵਿੱਚ, ਤਾਂ ਕਿ ਇਹਦਾ ਕੋਈ ਜਿਹੜਾ ਹੈਗਾ ਨਿਆਂ, ਤੁਹਾਡੇ ਕੋਲ ਐਵੀਡੈਂਸਸ ਹੈਗੇ ਨੇ, ਫਿਰ ਤੁਸੀਂ ਇਹਨਾਂ ਦੀਆਂ ਮਿੰਨਤਾਂ ਕਰ ਨਾ ਕਰੋ, ਕਿਉਂਕਿ ਇੱਥੇ ਕੁਛ ਪੱਖਪਾਤ ਦੇ ਵਿੱਚ ਜੇ ਕਿਸੇ ਪੁਲਿਸ ਮੁਲਾਜ਼ਮ ਨੇ ਕੋਈ ਕ੍ਰਾਈਮ ਕੀਤਾ ਤਾਂ ਅਸੀਂ ਵੀ ਇਹ ਚੀਜ਼ ਦੇਖਿਆ ਤਾਂ ਇਹਨਾਂ ਨੂੰ ਗਰਾਊਂਡ ਲੈਵਲ ਦੇ ਉੱਪਰ ਇਹਨਾਂ ਨੂੰ ਬਹੁਤ ਘੱਟ ਚਾਂਸ ਹੁੰਦੇ ਇਹਨਾਂ ਦੇ ਖਿਲਾਫ ਕੋਈ ਡਿਪਾਰਟਮੈਂਟ ਐਕਸ਼ਨ ਲਿਆ ਜਾਂਦਾ ਹੁੰਦਾ ਜਾਂ ਕੁਛ ਔਰ ਇਹਨਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ। ਬਹੁਤ ਘੱਟ ਹੁੰਦਾ ਵੀ ਇਹਨਾਂ ਦੇ ਉੱਤੇ ਐਫ ਆਈ ਆਰ ਰਜਿਸਟਰ ਹੁੰਦੀ, ਕੰਪਰੋਮਾਈਜ਼ ਕਰਨ ਦਾ ਹੀ ਪ੍ਰੈਸ਼ਰ ਹੁੰਦਾ ਹੁੰਦਾ। ਬਟ ਜੇ ਗੱਲ ਨਹੀਂ ਸੁਣੀ ਜਾਂਦੀ ਤਾਂ ਮੈਂ ਬੇਨਤੀ ਇਹੀ ਕਰੂੰਗਾ ਦੁਬਾਰਾ ਫਿਰ ਵੀ ਜਿਹੜੀ ਹੈਗੀ ਹੈ ਤੁਸੀਂ ਕੋਰਟ ਦਾ ਹੀ ਸਹਾਰਾ ਲਓ ਅਤੇ ਜੋ ਵੀ ਬਣਦੀ ਕਾਰਵਾਈ ਇਹਨਾਂ ਦੇ ਉੱਪਰ ਕਰਵਾਵੋ। ਅਤੇ ਪੁਲਿਸ ਮੁਲਾਜ਼ਮਾਂ ਨੂੰ ਵੀ ਮੈਂ ਬੇਨਤੀ ਇਹੀ ਗੱਲ ਕਰੂੰਗਾ ਵੀ ਜੋ ਲਾਅ ਦੇ ਅਕੋਰਡਿੰਗ ਜੋ ਚੀਜ਼ ਸੈਕਸ਼ਨਸ ਬਣਦੇ ਨੇ, ਉਹਨਾਂ ਦੇ ਨੇ ਕਿ ਐਫ ਆਈ ਆਰ ਰਜਿਸਟਰ ਕੀਤੀ ਜਾਵੇ, ਜੋ ਜੈਨੂਅਨ ਚੀਜ਼ ਦੇ ਉੱਪਰ ਬਣਦੀ ਹੈ, ਆਪਦੀ ਡਿਊਟੀ ਨੂੰ ਡਿਸਓਬੇ ਨਾ ਕੀਤਾ ਜਾਵੇ। ਹਾਂ, ਜੋ ਉੱਥੇ ਕੋਈ ਘਟਨਾ ਹੋਈ ਹੈ, ਪੁਲਿਸ ਮੁਲਾਜ਼ਮ ਕਹਿੰਦੇ ਨੇ ਵੀ ਇਹਨਾਂ ਨੇ ਸ਼ਰਾਬ ਪੀਤੀ ਹੋਈ ਸੀ ਜਾਂ ਇਹਨਾਂ ਨੇ ਪਹਿਲਾਂ ਤੁਹਾਡੇ ਥੱਪੜਾ ਮਾਰਿਆ, ਜੋ ਵੀ ਬਿਆਨ ਇੱਥੇ ਆ ਰਹੇ ਨੇ, ਇਹਦੇ ਉੱਪਰ ਮੈਂ ਕੋਈ ਟਿੱਪਣੀ ਨਹੀਂ ਕਰੂੰਗਾ ਕਿਉਂਕਿ ਇਹ ਐਵੀਡੈਂਸ ਦਾ ਵਿਸ਼ਾ ਹੈ। ਜੇ ਪੁਲਿਸ ਵਾਲਿਆਂ ਕੋਲ ਕੋਈ ਇੱਦਾਂ ਦਾ ਐਵੀਡੈਂਸ ਹੈਗਾ ਵੀ ਉਹਨਾਂ ਨੇ ਕੋਈ ਗਲਤੀ ਕੀਤੀ ਹੈ, ਤਾਂ ਡੈਫੀਨੇਟਲੀ ਹੈਗੀ ਜਿਹੜੀ ਕ੍ਰਾਸ ਐਫ ਆਈ ਆਰ ਵੀ ਇਹਦੇ ਉੱਪਰ ਬਣ ਸਕਦੀ ਹੈ। ਬਟ ਜੋ ਹੈ ਸੋ ਹੈ। ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਹੈ, ਕੰਪਲੇਟੈਂਟ ਡੈਨ ਜੇ ਕਰਨਲ ਸਾਹਿਬ ਨੇ ਆਪਦੀ ਕੰਪਲੇਂਟ ਕੀਤੀ ਹੈ ਤਾਂ ਉਹਨਾਂ ਦੇ ਦੁਆਰਾ ਹੀ ਐਫ ਆਈ ਆਰ ਰਜਿਸਟਰ ਹੋਣੀ ਚਾਹੀਦੀ ਹੈ, ਨਾ ਕਿ ਜਿਹੜਾ ਉਹ ਮੈਗੀ ਵਾਲੇ ਦੇ ਉੱਤੇ ਕਿਉਂਕਿ ਕਰਵਾਈ ਗਈ ਹੈ। ਉਹ ਨਹੀਂ ਕੋਈ ਤੁੱਕ ਬਣਦੀ ਹੈਗੀ ਬਾਈ ਜੀ, ਉਹਦਾ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ ਵੀ ਉਹ ਉੱਥੇ ਜਾ ਕੇ ਉਹ ਲੜਾਉਣ ਦੇ ਵਿੱਚ ਸੀ ਜਾਂ ਕੋਈ ਹੋਰ ਸੀ, ਉਹਦਾ ਕੀ ਲਾਗਾ ਦਾਗਾ ਹੋ ਗਿਆ ਜਦੋਂ ਪਹਿਲਾਂ ਕੰਪਲੇਂਟ ਕਰਨਲ ਸਾਹਿਬ ਨੇ ਦਿੱਤੀ ਹੈ। ਇਹ ਤਾਂ ਬਿਲਕੁਲ ਹੀ ਡਿਸਓਬੇ ਡਿਊਟੀਜ਼ ਨੇ ਮਾਨਯੋਗ ਆਪਣੇ ਐਸ ਐਸ ਪੀ ਸਾਹਿਬ। ਇਹ ਥੋੜ੍ਹਾ ਜਿਹਾ ਤਾਂ ਮਤਲਬ ਕਿ ਸਿਸਟਮ ਕਿੱਧਰ ਨੂੰ ਜਾ ਰਿਹਾ ਹੈ, ਇਹ ਤਾਂ ਕੋਈ ਗੱਲ ਬਣਦੀ ਨਹੀਂ ਹੈਗੀ। ਕਿੰਨਾ ਕੁ ਚਿਰ ਬਚਾਉਂਗੇ? ਉਹ ਤਾਂ ਪਰਿਵਾਰ ਵਿਚਾਰਾ ਲੱਗਿਆ ਪਿਆ, ਉਹਨਾਂ ਨੇ ਜਸਟਿਸ ਲੈਣਾ, ਉਹਨਾਂ ਦੀ ਆਪਦੀ ਡਿਗਨਿਟੀ ਹੈ ਪਰਿਵਾਰ ਦੀ ਵੀ ਅਸੀਂ ਸਾਡੇ ਨਾਲ ਹੋਇਆ, ਪੂਰੇ ਮੀਡੀਆ ਦੇ ਵਿੱਚ ਦੇਖਿਆ ਵੀ ਤੁਸੀਂ ਆਰਮੀ ਵਾਲੇ ਦੀ ਕੁੱਟਮਾਰ ਕਰ ਰਹੇ ਹੋ, ਦੇਸ਼ ਦੀ ਜਿਹਨੇ ਸੇਵਾ ਕੀਤੀ ਹੈ। ਲਾਹਨਤ ਹੈ ਇਹ ਚੀਜ਼ ਦੇ ਉੱਪਰ ਵੀ ਜਸਟਿਸ ਨਾ ਮਿਲ ਸਕੇ। ਸੋ ਮੈਂ ਬੇਨਤੀ ਕਰੂੰਗਾ ਵੀ ਇਹਨਾਂ ਦੀਆਂ ਭਾਈ ਮਿੰਨਤਾਂ ਕਰਨ ਦੀ ਲੋੜ ਨਹੀਂ, ਸਿੱਧਾ ਕੋਰਟ ਦੇ ਵਿੱਚ ਜਾਵੋ, ਡਾਇਰੈਕਸ਼ਨਸ ਲਵੋ ਤੇ ਜਿਨ੍ਹਾਂ ਨੇ ਵੀ ਡਿਊਟੀਜ਼ ਵੀ ਡਿਸਓਬੇ ਕੀਤੀਆਂ ਨੇ ਤਾਂ ਉਹਨਾਂ ਦੇ ਖਿਲਾਫ ਵੀ ਜਿਹੜੀ ਕਾਰਵਾਈ ਹੁੰਦੀ ਹੋਵੇ। Thank you and share it.